ਸ਼ਹਿਰ ਦੇ ਵਿੱਚ ਇਹਦਾ ਇਹਦਾ ਕਿੱਥੋਂ ਕਿੱਥੋਂ ਕੀ ਕੀ ਪੈਂਦਾ, ਉਹਨੂੰ ਰੋਕਿਆ ਜਾਊਗਾ।
ਮਤਲਬ ਇਹ ਜਿਹੜਾ ਪਿੱਛੋਂ ਪਾਣੀ ਆ ਰਿਹਾ, ਇੱਥੇ ਦਾ ਘਾਟ ਬਣਾ ਦਿੱਤਾ ਜਾਵੇਗਾ।
ਘਾਟ ਬਣਾ ਕੇ ਇੱਥੇ ਵਿੱਚ ਵੜ ਸਕਾਂਗੇ, ਇਸ਼ਨਾਨ ਕਰ ਕਰ ਸਕਾਂਗੇ, ਕਿਉਂਕਿ ਪਹਿਲਾਂ ਜਿਹੜੀ ਹੈਗੀ ਇਹਦੋਂ ਪਿੱਛੇ ਇੰਡਸਟਰੀ ਕੋਈ ਨਹੀਂ ਗੀ ਤੇ ਇਹਦੋਂ ਅੱਗੇ ਹੀ ਸਾਰਾ ਸ਼ਹਿਰ ਸ਼ੁਰੂ ਹੁੰਦਾ। ਤੇ ਫਿਰ ਜਦੋਂ ਆਪਾਂ ਐਂਟਰੀ ਜਦੋਂ ਆਪਾਂ ਜਿਹੋ ਜਿਹੀ ਦੇਵਾਂਗੇ ਤੇ ਸ਼ਹਿਰ ਵਾਲਿਆਂ ਨੂੰ ਕਹਾਂਗੇ ਕਿ ਇਹੋ ਜਿਹਾ ਪਾਣੀ ਸਾਫ਼ ਸਾਡਾ ਦੂਸਰੇ ਬੰਨੇ ਜਾਣਾ ਚਾਹੀਦਾ।
ਬੜੇ ਖੁਸ਼ ਹੋ ਰਹੇ ਨੇ, ਮੈਂ ਆਸ-ਪਾਸ ਦੇਖਿਆ ਲੋਕਾਂ ਨਾਲ ਗੱਲ ਕਰ ਰਹੇ ਕਿ ਅਸੀਂ ਇੱਥੇ ਨਹਾਉਂਦੇ ਸੀਗੇ, ਕਹਿੰਦੇ ਦੁਬਾਰਾ ਹੁਣ ਅਸੀਂ ਨਹਾ ਪਾਵਾਂਗੇ ਇਸ ਇਹ ਘਾਟ ਜਿਹੜਾ ਬਣਾਇਆ ਜਾ ਰਿਹਾ।
ਕਿਉਂਕਿ ਲੋਕ ਤਾਂ ਸਦਾ ਹੀ ਚਾਹੁੰਦੇ ਆ, ਲੋਕਾਂ ਦੇ ਉੱਤੇ ਹੀ ਇਹ ਸਾਰਾ ਕੁਝ ਜ਼ੁਲਮ ਹੋ ਰਿਹਾ, ਕਿਉਂਕਿ ਜਿਹੜੇ ਜਲਚਰ ਜੀਵ ਖਤਮ ਹੋ ਗਏ, ਜਿਹੜੇ ਨੇੜੇ ਤੇੜੇ ਲੋਕ ਵਸਦੇ ਸੀ। ਬੜਾ ਵੱਡਾ ਇਹਨਾਂ ਦਾ ਸਮੱਸਿਆ ਜਿਹੜਾ ਮੁੱਦਾ ਹੈਗਾ ਧੂਏ ਦਾ ਸੀ, ਉਹ ਕਾਫੀ ਜਿਹੜਾ ਹੈਗਾ ਕਾਫੀ ਹੱਦ ਤੱਕ ਕੰਟਰੋਲ 'ਚ ਹੋਇਆ। ਅੱਜ ਵੀ ਕੁਛ ਇਸ ਮੁਹੱਲਾ ਨਿਵਾਸੀ ਆਏ ਸੀ ਵੀ ਕੋਈ ਫੈਕਟਰੀ ਇੱਥੇ ਧੂਆਂ ਪਾਉਂਦੀ ਹੈ, ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਦੱਸਾਂਗੇ ਕਿ ਜਿੱਥੇ ਵੀ ਕੋਈ ਇਹੋ ਜਿਹਾ ਹੁੰਦਾ, ਉਹ ਲੋਕੇਸ਼ਨ ਲਾ ਕੇ ਟਾਈਮ ਦੇ ਨਾਲ ਉਹ ਸਾਨੂੰ ਭੇਜ ਸਕਦੇ ਆ। ਪੋਲੂਸ਼ਨ ਕੰਟਰੋਲ ਬੋਰਡ ਦੇ ਇੱਥੇ ਰੋਜ਼ਾਨਾ ਇੱਕ ਬੰਦਾ ਲੱਗਾ ਹੋਇਆ ਪੱਕਾ, ਉਹ ਆਪ ਵੀ ਦੇਖਦੇ ਖੜ ਕੇ ਵੀ ਕਿਹੜੀ ਤੇ ਚਿਮਨੀ ਚੋਂ ਧੂੰਆਂ ਨਿਕਲਦਾ। ਤੇ ਆਉਣ ਵਾਲੇ ਮਾਰਚ ਤੱਕ ਇੱਕ ਹੋਰ ਆ ਗਿਆ ਕਿ ਇਹਨੂੰ ਹੋਰ ਵੀ ਜਿਹੜਾ ਹੈਗਾ ਹਵਾ 'ਚ ਜਿਹੜਾ ਛੱਡਣਾ, ਇਹਨੂੰ ਹੋਰ ਵੀ ਪਿਉਰੀਫਾਈ ਕਰਕੇ ਉਹ ਵੀ ਸਿਸਟਮ ਜਿਹੜਾ ਹੈਗਾ ਇਹਨਾਂ ਨੂੰ ਮਾਰਚ ਤੱਕ ਹਦਾਇਤਾਂ ਮਈ ਤੱਕ ਹੋਈਆਂ। ਲੱਗਣ ਫੈਕਟਰੀਆਂ ਵਧਣ, ਇੰਡਸਟਰੀ ਵਿਕਾਸ ਕਰੇ, ਪਰ ਕਿਸੇ ਨੂੰ ਕੋਈ ਹੱਕ ਨਹੀਂ ਕੋ ਏਅਰ ਪੋਲੂਸ਼ਨ ਕਰਕੇ ਲੋਕਾਂ ਦਾ ਜੀਣਾ ਹਰਾਮ ਕਰ ਦੇ।
ਬੁੱਢੇ ਦਰਿਆ ਦੀ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਾਂ ਇੱਥੇ ਇਸ਼ਨਾਨ ਘਾਟ ਜਿਹੜਾ ਵਾ ਬਣਾਉਣ ਦਾ ਕਾਰਜ ਜਿਹੜਾ ਵਾ ਤੇਜ਼ੀ ਨਾਲ ਸ਼ੁਰੂ ਕਰ ਦਿੱਤਾ ਗਿਆ ਵਾ। ਸੰਤ ਬਲਬੀਰ ਸਿੰਘ ਸੀਚੇਵਾਲ ਦੀ ਪੂਰੀ ਟੀਮ ਜਿਹੜੀ ਆ ਇਸ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਲੱਗੀ ਹੋਈ ਆ। ਤਾਂ ਇੱਥੇ ਹੁਣ ਪੱਕਾ ਬੰਨ ਜਿਹੜਾ ਵਾ ਬਣਾਇਆ ਜਾ ਰਿਹਾ ਵਾ ਤਾਂ ਕਿ ਇਸ ਇੱਥੇ ਇੱਕ ਘਾਟ ਬਣਾਇਆ ਜਾਵੇ, ਲੋਕ ਜਿਹੜੇ ਨੇ ਇੱਥੇ ਆ ਕੇ ਇਸ਼ਨਾਨ ਕਰ ਕਰ ਸਕਣ। ਤਾਂ ਇੱਥੇ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਹੁਣ ਦਰਿਆ ਸਾਫ਼ ਲੱਗਦਾ ਕਿ ਜਲਦੀ ਹੋ ਜਾਏਗਾ, ਇੱਥੇ ਇਸ਼ਨਾਨ ਕਰ ਪਾਣਗੇ ਲੋਕ?
ਹਾਂ, ਆਸ ਵੀ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਇਹਦਾ, ਕਿਉਂਕਿ ਹੁਣ ਪ੍ਰੋਪਰ ਤਰੀਕੇ ਦੇ ਨਾਲ ਚੈਨਲ ਸ਼ੁਰੂ ਕੀਤਾ ਹੋਇਆ, ਕਿਉਂਕਿ ਇਸ ਤੋਂ ਇੱਥੇ ਆਣ ਕੇ ਸ਼ਹਿਰ ਦੀ ਸ਼ੁਰੂਆਤ ਹੁੰਦੀ ਹੈ, ਸ਼ਹਿਰ ਦੀ ਹੱਦ, ਤੇ ਇਦੋਂ ਅੱਗੇ ਪਿੱਛੇ ਹੈਗਾ ਪੇਂਡੂ ਏਰੀਆ, ਉਹਦੇ ਵਿੱਚ ਜਿਹੜੀਆਂ ਡੈਰੀਆਂ ਦਾ ਸੀ ਅਸੀਂ ਗੋਹਾ ਆਪ ਵੀ ਚੱਕ ਰਹੇ ਹਾਂ। ਪਿੱਛੇ ਜਿਹੜਾ ਪਿਆ ਹੋਇਆ ਸੀ ਉਹ 'ਚ ਮਸ਼ੀਨਾਂ ਲੱਗੀਆਂ, ਉਹਦੇ ਵਿੱਚੋਂ ਦਰਿਆ ਚੋਂ ਬਾਹਰ ਵੀ ਕੱਢ ਰਹੇ ਹਾਂ ਜਿਹੜਾ ਗੋਹਾ ਵਿੱਚ ਸਿੱਟਿਆ ਹੋਇਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪਾਣੀ ਇਹਦੇ ਵਿੱਚ ਦੋ ਸੌ ਕਿਊਸਕ ਜਦੋਂ ਚੱਲੂਗਾ ਤੇ ਜਿਹੜਾ ਹੈਗਾ ਗਾਰ ਇੱਕ ਵਾਰੀ ਸਾਫ਼ ਹੋ ਜਾਊਗੀ ਤੇ ਦੁਬਾਰਾ ਸਾਫ਼ ਪਾਣੀ ਇੱਥੇ ਆ ਜਾਊ।
ਦੋਨਾਂ ਤਰਫ ਪੱਕਾ ਕੀਤਾ ਜਾਵੇਗਾ ਜੀ?
ਨਹੀਂ ਨਹੀਂ, ਘਾਟ ਬਣਾਉਣੇ ਆ, ਬਾਕੀ ਪੱਕਾ ਇਹ ਸਾਰਾ ਨਹੀਂ ਕਰਨ ਦੀ ਲੋੜ।
ਤੇ ਥੋੜਾ ਜਿਹੜਾ ਹੈਗਾ ਤਾਂ ਕਿ ਇਹਦੇ ਵਿੱਚ ਵੜਿਆ ਜਾ ਸਕੇ ਜਦੋਂ ਸਾਫ਼ ਪਾਣੀ ਆ ਗਿਆ, ਕਿਉਂਕਿ ਸਾਨੂੰ ਪਤਾ ਲੱਗ ਸਕੇ ਵੀ ਜਿਹੜਾ ਪਿੱਛੋਂ ਪਾਣੀ ਆ ਰਿਹਾ ਉਹ ਕਿਹੋ ਜਿਹਾ, ਤੇ ਫਿਰ ਸ਼ਹਿਰ ਦੇ ਵਿੱਚ ਇਹਦਾ ਇਹਦਾ ਕਿੱਥੋਂ ਕਿੱਥੋਂ ਕੀ ਕੀ ਪੈਂਦਾ, ਉਹਨੂੰ ਰੋਕਿਆ ਜਾਊਗਾ।
ਮਤਲਬ ਇਹ ਜਿਹੜਾ ਪਿੱਛੋਂ ਪਾਣੀ ਆ ਰਿਹਾ, ਇੱਥੇ ਦਾ ਘਾਟ ਬਣਾ ਦਿੱਤਾ ਜਾਵੇਗਾ।
ਘਾਟ ਬਣਾ ਕੇ ਇੱਥੇ ਵਿੱਚ ਵੜ ਸਕਾਂਗੇ, ਇਸ਼ਨਾਨ ਕਰ ਕਰ ਸਕਾਂਗੇ, ਕਿਉਂਕਿ ਪਹਿਲਾਂ ਜਿਹੜੀ ਹੈਗੀ ਇਹਦੋਂ ਪਿੱਛੇ ਇੰਡਸਟਰੀ ਕੋਈ ਨਹੀਂ ਗੀ ਤੇ ਇਹਦੋਂ ਅੱਗੇ ਹੀ ਸਾਰਾ ਸ਼ਹਿਰ ਸ਼ੁਰੂ ਹੁੰਦਾ। ਤੇ ਫਿਰ ਜਦੋਂ ਆਪਾਂ ਐਂਟਰੀ ਜਦੋਂ ਆਪਾਂ ਜਿਹੋ ਜਿਹੀ ਦੇਵਾਂਗੇ ਤੇ ਸ਼ਹਿਰ ਵਾਲਿਆਂ ਨੂੰ ਕਹਾਂਗੇ ਕਿ ਇਹੋ ਜਿਹਾ ਪਾਣੀ ਸਾਫ਼ ਸਾਡਾ ਦੂਸਰੇ ਬੰਨੇ ਜਾਣਾ ਚਾਹੀਦਾ,
ਮਤਲਬ ਅੱਗੇ ਪਾਣੀ ਇਦਾਂ ਦਾ ਚਾਹੀਦਾ
ਜਾਣਾ ਚਾਹੀਦਾ। ਹੁਣ ਇਹ ਇਹ ਫਸਟ ਪੁਆਇੰਟ ਆ ਵੀ ਜਿਹੜਾ ਸ਼ਹਿਰ ਵਾਲਿਆਂ ਨੂੰ, ਕਮੇਟੀ ਵਾਲਿਆਂ ਨੂੰ ਦੱਸਣਾ ਵੀ ਪਾਣੀ ਦਾ ਇਹੋ ਜਿਹਾ, ਹੁਣ ਗਾਂਹ ਤੁਹਾਡੀ ਇਹਨੂੰ ਜਿਹੜਾ ਹੈਗਾ ਪ੍ਰਦੂਸ਼ਿਤ ਨਾ ਹੋਵੇ।
ਬਾਬਾ ਜੀ, ਇਲਾਕੇ ਦੇ ਲੋਕ ਬੜੇ ਖੁਸ਼ ਹੋ ਰਹੇ ਨੇ, ਮੈਂ ਆਸ-ਪਾਸ ਦੇਖਿਆ ਲੋਕਾਂ ਨਾਲ ਗੱਲ ਕਰ ਰਹੇ ਹਾਂ ਕਿ ਅਸੀਂ ਇੱਥੇ ਨਹਾਉਂਦੇ ਸੀਗੇ, ਕਹਿੰਦੇ ਦੁਬਾਰਾ ਹੁਣ ਅਸੀਂ ਨਹਾ ਪਾਵਾਂਗੇ ਇਸ ਇਹ ਘਾਟ ਜਿਹੜਾ ਬਣਾਇਆ ਜਾ ਰਿਹਾ।
ਕਿਉਂਕਿ ਲੋਕ ਤਾਂ ਸਦਾ ਹੀ ਚਾਹੁੰਦੇ ਆ, ਲੋਕਾਂ ਦੇ ਉੱਤੇ ਹੀ ਇਹ ਸਾਰਾ ਕੁਝ ਜ਼ੁਲਮ ਹੋ ਰਿਹਾ, ਕਿਉਂਕਿ ਜਿਹੜੇ ਜਲਚਰ ਜੀਵ ਖਤਮ ਹੋ ਗਏ, ਜਿਹੜੇ ਨੇੜੇ ਤੇੜੇ ਲੋਕ ਵਸਦੇ ਸੀ, ਬੜਾ ਵੱਡਾ ਇਹਨਾਂ ਦਾ ਸਮੱਸਿਆ ਜਿਹੜਾ ਮੁੱਦਾ ਹੈਗਾ ਧੂਏ ਦਾ ਸੀ, ਉਹ ਕਾਫੀ ਜਿਹੜਾ ਹੈਗਾ ਕਾਫੀ ਹੱਦ ਤੱਕ ਕੰਟਰੋਲ 'ਚ ਹੋਇਆ। ਅੱਜ ਵੀ ਕੁਛ ਇਸ ਮਹੱਲਾ ਨਿਵਾਸੀ ਆਏ ਸੀ ਵੀ ਕੋਈ ਫੈਕਟਰੀ ਇੱਥੇ ਧੂਆਂ ਪਾਉਂਦੀ ਹੈ, ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਦੱਸਾਂਗੇ ਕਿ ਜਿੱਥੇ ਵੀ ਕੋਈ ਇਹੋ ਜਿਹਾ ਹੁੰਦਾ ਉਹ ਲੋਕੇਸ਼ਨ ਲਾ ਕੇ ਟਾਈਮ ਦੇ ਨਾਲ ਉਹ ਸਾਨੂੰ ਭੇਜ ਸਕਦੇ ਆ, ਕਿਉਂਕਿ ਜਿੱਥੇ ਵੀ ਕੋਈ ਇਹੋ ਜਿਹੀ ਹਰਕਤ ਕਰਦਾ ਕੋਈ ਇੰਡਸਟਰੀ ਵਾਲਾ, ਕਿਉਂਕਿ ਇਹਨਾਂ ਨੇ ਸਵਾਹ ਜਿਹੜੀ ਚੱਕਣ ਦੀ ਬਜਾਏ ਉਡਾਈ ਜਾਂਦੇ ਸੀਗੇ, ਤੇ ਹੁਣ ਜਿੱਦਣ ਦੀ ਆ ਇਹ ਉਡਾਉਣੀ ਬੰਦ ਹੋਈ ਆ ਤੇ ਟਰਾਲੀਆਂ ਭਰ ਭਰ ਕੇ ਇੱਥੋਂ ਨਿਕਲਦੀਆਂ, ਜਿਹੜੀਆਂ ਚੱਕਣੀਆਂ ਪੈਂਦੀਆਂ ਕਈ ਵਾਰ, ਉਹ ਚੱਕਣ ਦੀ ਬਜਾਏ ਕਹਿਣਾ ਉਡਾ ਦਿਓ, ਆਪੇ ਲੋਕਾਂ ਦੇ ਘਰਾਂ 'ਚ ਪੈਂਦੀ ਹੈ ਤੇ ਪੈਂਦੀ ਰਹੇ। ਉਹਦੇ ਵਾਸਤੇ ਵੀ ਜਿਹੜਾ ਹੈਗਾ ਸਾਰਾ ਹੁਣ ਸਖਤੀ ਹੋਈ ਹੋਈ ਹੈ। ਪੋਲੂਸ਼ਨ ਕੰਟਰੋਲ ਬੋਰਡ ਦੇ ਇੱਥੇ ਰੋਜ਼ਾਨਾ ਇੱਕ ਬੰਦਾ ਲੱਗਾ ਹੋਇਆ ਪੱਕਾ, ਉਹ ਆਪ ਵੀ ਦੇਖਦੇ ਖੜ ਕੇ ਵੀ ਕਿਹੜੀ ਤੇ ਚਿਮਨੀ ਚੋਂ ਧੂੰਆਂ ਨਿਕਲਦਾ। ਤੇ ਆਉਣ ਵਾਲੇ ਮਾਰਚ ਤੱਕ ਇੱਕ ਹੋਰ ਆ ਗਿਆ ਕਿ ਇਹਨੂੰ ਹੋਰ ਵੀ ਜਿਹੜਾ ਹੈਗਾ ਹਵਾ 'ਚ ਜਿਹੜਾ ਛੱਡਣਾ, ਇਹਨੂੰ ਹੋਰ ਵੀ ਪਿਉਰੀਫਾਈ ਕਰਕੇ ਉਹ ਵੀ ਸਿਸਟਮ ਜਿਹੜਾ ਹੈਗਾ ਇਹਨਾਂ ਨੂੰ ਮਾਰਚ ਤੱਕ ਹਦਾਇਤਾਂ ਮਈ ਤੱਕ ਹੋਈਆਂ, ਉਹ ਲੱਗ ਗਿਆ ਤਾਂ ਫਿਰ ਬਿਲਕੁਲ ਜਿਹੜਾ ਹੈਗਾ ਕਲੀਨ ਹੋ ਜਾਊਗਾ।
ਬਾਬਾ ਜੀ, ਪਹਿਲੀ ਵਾਰ ਦੇਖਿਆ ਕਿ ਸਰਕਾਰ ਦੇ ਮੰਤਰੀ ਖੁਦ ਇੱਥੇ ਉਤਰੇ ਹੋਏ ਨੇ, ਆਪ ਲਗਾਤਾਰ ਦੇਖ ਰਹੇ ਨੇ ਇਸ ਪ੍ਰੋਜੈਕਟ ਨੂੰ। ਗਵਰਨਰ ਸਾਹਿਬ ਖੁਦ ਜਿਹੜੇ ਨੇ ਉਹ ਵਿਜ਼ਿਟ ਕਰਕੇ ਗਏ ਨੇ, ਉਹਨਾਂ ਨੇ ਕਿਹਾ ਕਿ ਹਰ ਮਹੀਨੇ ਜਿਹੜੀ ਇੱਥੇ ਮੀਟਿੰਗ ਜਿਹੜੀ ਉਹ ਰੱਖੀ ਜਾਵੇ, ਤਾਂ ਉਹ ਉਹ ਕਿਸ ਤਰ੍ਹਾਂ ਦੇਖਦੇ, ਕੀ ਗੱਲਬਾਤ ਹੋਈ ਸੀ ਗਵਰਨਰ ਸਾਹਿਬ ਨਾਲ ਉਸ ਵਕਤ?
ਤੇ ਉਹਨਾਂ ਉਹਨਾਂ ਨੇ ਆਪ ਹੀ ਕਿਹਾ ਸੀਗਾ ਕਿ ਅਸੀਂ ਹਰ ਮਹੀਨੇ ਇੱਕ ਮੀਟਿੰਗ ਰੱਖਾਂਗੇ। ਹੁਣ ਕਿਸੇ ਵੀ ਸ਼ਨੀਚਰਵਾਰ ਫਰਵਰੀ ਮਹੀਨੇ ਦੇ ਵਿੱਚ ਉਹ ਮੀਟਿੰਗ ਆ ਸਕਦੀ ਹੈ। ਸੋ ਇਹਦੀ ਪ੍ਰੋਗਰੈਸ ਦਾ ਜਾਇਜ਼ਾ ਲਿਆ ਜਾਊ ਕਿ ਕਿਹੜੇ ਮਹਿਕਮੇ ਕੰਮ ਕਰ ਰਹੇ ਆ, ਕਿਹੜੇ ਨਹੀਂ ਕਰ ਰਹੇ, ਕੀ ਇਹਦੇ ਵਿੱਚ ਅੜਚਣ ਆ ਰਹੀ ਹੈ। ਉਹ ਗਵਰਨਰ ਸਾਹਿਬ ਵੀ, ਮੰਤਰੀ ਸਾਹਿਬ ਆਪ ਉਦੋਂ ਮਗਰੋਂ ਫਿਰ ਗੇੜਾ ਮਾਰ ਗਿਆ ਤੇ ਉਹ ਲਗਾਤਾਰ ਉਹ ਚਿੰਤਤ ਆ, ਕਿਉਂਕਿ ਜਿਹੜਾ ਲੋਕਲ ਬੋਡੀ ਹੈ ਇਹ ਸਾਰਾ ਜ਼ਿਆਦਾ ਜਿਹੜਾ ਹੈਗਾ ਪੋਲੂਸ਼ਨ ਲੋਕਲ ਬੋਡੀ ਦਾ ਹੀ ਹੈ, ਸਭ ਤੋਂ ਜ਼ਿਆਦਾ ਉਹਨਾਂ ਦੀ ਡਿਊਟੀ ਬਣਦੀ ਹੈ। ਤੇ ਇਹੋ ਜਿਹੇ ਮੰਤਰੀ ਹੈਗੇ ਜਿਹੜੇ ਆਪ ਡਾਕਟਰ ਆ, ਉਹਨਾਂ ਨੂੰ ਪਤਾ ਹੈ ਪੋਲੂਸ਼ਨ ਦਾ ਲੋਕਾਂ ਲਈ ਨੁਕਸਾਨ ਕਿੰਨਾ, ਮਗਰੋਂ ਹੈਲਪ ਕਰਨ ਦੇ ਨਾਲੋਂ ਅਸੀਂ ਉਹਨਾਂ ਨੂੰ ਬਿਮਾਰ ਹੋਣ ਤੋਂ ਬਚਾ ਲਈਏ। ਸੋ ਬੜੇ ਚਿੰਤਤ ਆ, ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਜ਼ਰੂਰ ਤੁਹਾਨੂੰ ਦਿਸਣਗੇ।
ਸੁਧਾਰ ਆਇਆ ਜੀ, ਨਜ਼ਰ ਲੱਗ ਰਿਹਾ ਕਿ ਸੁਧਾਰ ਆਇਆ? ਫੈਕਟਰੀਆਂ ਵਾਲੇ ਡਰੇ ਨੇ ਜਾਂ ਕੁਝ?
ਇਹ ਤਾਂ ਇਹ ਤਾਂ ਨਹੀਂ, ਡਰਾਉਣਾ ਸਾਡਾ ਕੋਈ ਫਰਜ਼ ਨਹੀਂਗਾ, ਡਰਾਉਣਾ ਕਿਸੇ ਨੂੰ ਫਰਜ਼ ਨਹੀਂ। ਫੈਕਟਰੀ ਲੱਗਣ, ਫੈਕਟਰੀਆਂ ਵਧਣ, ਇੰਡਸਟਰੀ ਵਿਕਾਸ ਕਰੇ, ਪਰ ਕਿਸੇ ਨੂੰ ਕੋਈ ਹੱਕ ਨਹੀਂ ਕੋਈ ਏਅਰ ਪੋਲੂਸ਼ਨ ਕਰਕੇ ਲੋਕਾਂ ਦਾ ਜੀਣਾ ਹਰਾਮ ਕਰ ਦੇਵੇ। ਕਿਸੇ ਨੂੰ ਕੋਈ ਹੱਕ ਨਹੀਂ ਕੋਈ ਪਾਣੀ ਗੰਦਾ ਪਾਵੇ। ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਇੰਨਾ ਖੜਕਾ ਕਰੇ ਕਿ ਗੁਆਂਢੀਆਂ ਦੇ ਉਹਨਾਂ ਦਾ ਸੌਣਾ ਵੀ ਔਖਾ ਹੋ ਜਾਵੇ। ਇਹ ਸਾਰੀਆਂ ਚੀਜ਼ਾਂ ਲਾਅ ਦੇ ਅਧੀਨ ਜਿਹੜੀਆਂ ਹੈਗੀਆਂ ਉਹ ਫੈਕਟਰੀ ਨੂੰ ਕਰਨੀਆਂ ਚਾਹੀਦੀਆਂ ਤੇ ਕਿਸੇ ਨੂੰ ਕੋਈ ਕੰਪਲੇਂਟ ਦਾ ਮੌਕਾ ਹੀ ਨਾ ਮਿਲੇ, ਕਿਉਂਕਿ ਜੇ ਇੰਡਸਟਰੀ ਇੱਥੇ ਲੱਗੀ ਹੋਈ, ਲੋਕ ਇਹਨਾਂ ਦੀ ਸਪੋਰਟ ਕਰਨ, ਲੋਕ ਤਾਂ ਹੀ ਕਰਨਗੇ ਜੇ ਉਹਨਾਂ ਨੂੰ ਕੋਈ ਸੁੱਖ ਹੋਊਗਾ। ਜੇ ਉਹਨਾਂ ਨੂੰ ਤਾਂ ਘਰਾਂ ਚੋਂ ਨਹੀਂ ਨਿਕਲਣ ਦਿੰਦੇ ਤਾਂ ਇੰਡਸਟਰੀ ਜਿਹੜੀ ਹੈਗੀ ਆ ਉਹ ਕਿੱਦਾਂ ਵਿਕਾਸ ਕਰੂਗੀ? ਸੋ ਇੰਡਸਟਰੀ ਦਾ ਪਹਿਲਾ ਫਰਜ਼ ਹੈ ਜਿੱਥੇ ਵੀ ਇੰਡਸਟਰੀ ਲੱਗੀ ਹੈ ਉੱਥੇ ਆਲੇ ਦੁਆਲੇ ਦਾ ਉਹ ਖਿਆਲ ਰੱਖਣ। ਇਹਨਾਂ ਕੋਲ ਦੋ ਢਾਈ ਪਰਸੈਂਟ ਪੈਸੇ ਵੀ ਹੁੰਦੇ ਆ ਜਿਹੜੇ ਐਨਵਾਇਰਮੈਂਟ ਤੇ ਖਰਚ ਕਰਨੇ ਹੁੰਦੇ, ਇਹਨਾਂ ਖਰਚੇ ਨਹੀਂ। ਇਸੇ ਕਰਕੇ ਇਹ ਹਾਲਾਤ ਬਣੇ ਹੋਏ। ਆਉਣ ਵਾਲੇ ਸਮੇਂ 'ਚ ਸਾਰਾ ਸੁਧਾਰ ਜ਼ਰੂਰ ਹੋਊਗਾ।
ਇਹ ਫੈਕਟਰੀਆਂ ਵਾਲੇ ਦੇਖਣ ਆ ਰਹੇ ਘਾਟ ਕੀ ਤੁਸੀਂ ਜਿਹੜਾ ਤਿਆਰ ਕਰ ਰਹੇ ਹੋ, ਦੇਖ ਰਹੇ?
ਦੇਖੇ ਤਾਂ ਸਾਰੇ ਦੇਖੇ, ਅਸੀਂ ਤਾਂ ਕਿਹੜਾ ਕੋਈ ਪਰਦੇ ਨਾ ਕਰ ਰਹੇ। ਸਾਡਾ ਤਾਂ ਮਕਸਦ ਹੈ ਕਿ ਜਿਹੜੇ ਪਿੱਛੇ ਆ ਉਹਨਾਂ ਨੂੰ ਵੀ ਇੱਕ ਮੈਸੇਜ ਚੱਲ ਜਾਵੇ ਕਿ ਅਸੀਂ ਨਹਾਉਣ ਵਾਸਤੇ ਬਣਾ ਰਹੇ ਹਾਂ, ਇਹਦੇ ਵਿੱਚ ਗੰਦ ਨਹੀਂ ਅਸੀਂ ਸਿੱਟਣ ਦੇਵਾਂਗੇ। ਇਹ ਘਾਟ ਬਣਾਉਣ ਦਾ ਅਰਥ ਹੀ ਹੈ।
ਤੇ ਘਾਟ ਕਿੰਨਾ ਕੁ ਲੰਬਾ ਜਿਹੜਾ ਵਾ ਥੋੜਾ ਜਿਹਾ?
ਫਿਰ ਚਾਲੀ ਚਾਲੀ ਫੁੱਟ ਲੰਬਾ, ਫਿਰ ਲੋਡ ਹੋਊਗਾ ਜ਼ਿਆਦਾ, ਲੁਧਿਆਣੇ ਵਾਲੇ ਜਾਣਗੇ ਹੋਰ ਕਰ ਲਾਂਗੇ, ਦੋ ਬਣਾ ਲਾਂਗੇ, ਤਿੰਨ ਬਣਾ ਲਾਂਗੇ, ਕੋਈ ਪ੍ਰੋਬਲਮ ਨਹੀਂ।
ਤਾਂ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਜਿਹੜੇ ਕਿ ਦੱਸ ਰਹੇ ਨੇ ਕਿ ਇਹ ਘਾਟ ਜਿਹੜਾ ਵਾ ਚਾਲੀ ਫੁੱਟ ਲੰਬਾ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ ਵਾ। ਤਾਂ ਇਸ ਜਗ੍ਹਾ ਤੇ ਇਸ਼ਨਾਨ ਜਿਹੜਾ ਵਾ ਕਰਾਇਆ ਜਾਵੇਗਾ, ਪਹਿਲਾ ਇਸ਼ਨਾਨ ਜਿਹੜਾ ਵਾ ਇਸ ਜਗ੍ਹਾ ਤੇ ਹੋਵੇਗਾ। ਬਾਬਾ ਜੀ, ਇਹ ਸਲੋਗਨ ਵੀ ਲਗਾਇਆ ਕਿ ਗੁਰੂ ਨਾਨਕ ਦੇਵ ਦੀ ਚਰਨ ਛੋਹ ਇਹ ਦਰਿਆ ਹੈਗਾ, ਧਰਤੀ ਹੈਗੀ ਹੈਗੀ ਆ। ਤਾਂ ਇੱਥੇ ਹੁਣ ਪਹਿਲਾ ਇਸ਼ਨਾਨ ਕਦੋਂ ਤੱਕ ਹੋ ਜਾਏਗਾ ਇਹ ਦੱਸ
ਨਹੀਂ, ਇਹ ਤਾਂ ਹੁਣ ਪਿੱਛੋਂ ਪਾਣੀ ਜਦੋਂ ਸਾਫ਼ ਹੋਊਗਾ, ਜਿੰਨਾ ਚਿਰ ਪਾਣੀ ਸਾਫ਼ ਨਹੀਂ ਆਉਂਦਾ ਓਨਾ ਚਿਰ ਤੇ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗੇ, ਪਰ ਜਦੋਂ ਦੇਵਾਂਗੇ ਪਹਿਲਾਂ ਅਸੀਂ ਆਪ ਇਸ਼ਨਾਨ ਕਰਾਂਗੇ ਤੇ ਫਿਰ ਹਾਂ ਉਹ ਹੁਣ ਉਹ ਹੁਣ ਅਸੀਂ ਤਾਂ ਅਸੀਂ ਅਸੀਂ ਤਾਂ ਕਰਦੇ ਕੱਲ ਨੂੰ ਹੋ ਜਵੇ, ਪਰ ਹੈ ਵਾਹਿਗੁਰੂ ਦੇ ਹੱਥ, ਜਿੰਨੇ ਅਸੀਂ ਯਤਨ ਆ ਕੋਸ਼ਿਸ਼ਾਂ ਕਰ ਰਹੇ ਹਾਂ ਇਮਾਨਦਾਰੀ ਨਾਲ, ਬਾਕੀ ਵਾਹਿਗੁਰੂ ਦੇ ਹੱਥ।
ਤੇ ਕਦੋਂ ਤੱਕ, ਕਿਹੜਾ ਮਹੀਨਾ ਆਪਾਂ ਇਹ ਵਿਸਾਖੀ ਤੇ ਲੱਗਦਾ ਕਿ ਲੱਗ ਜਾ ਪਿੱਛੇ ਵਾਲਾ ਕੰਮ ਸ਼ੁਰੂ ਹੋ ਗਿਆ ਜਿਹੜਾ ਗੋਬਰ ਵਾਲਾ,
ਸਾਰੇ ਸਾਰੇ ਗੋ ਮਸ਼ੀਨਾਂ ਲੱਗੀਆਂ ਹੋਈਆਂ ਕਿ ਜਿਹੜਾ ਉਹਨਾਂ ਨੇ ਮੇਈ ਭਰੀ ਹੋਇਆ ਸੀ ਦਰਿਆ, ਉਹ ਗੋਹੇ ਨੂੰ ਕੱਢ ਰਹੇ ਆ ਤੇ ਗਾਂਹ ਤੋਂ ਇਹਨਾਂ ਨੂੰ ਹੱਥ ਵੀ ਜੋੜ ਰਹੇ ਆ, ਤੇ ਜੇ ਨਾ ਹੱਥਾਂ ਜੋੜਨ ਵਾਲੀ ਗੱਲ ਮੰਨੀ ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋਊਗੀ।
ਬਿਲਕੁਲ, ਤੇ ਹੱਥ ਜੋੜ ਕੇ ਇਹਨਾਂ ਨੂੰ ਮਨਾਇਆ ਜਾ ਰਿਹਾ ਵਾ, ਅਗਰ ਨਾ ਮੰਨੇ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤਾਂ ਇਹ ਘਾਟ ਜਿਹੜਾ ਵਾ ਵਿਸ਼ੇਸ਼ ਤੌਰ ਤੇ ਤਿਆਰ ਕੀਤਾ ਜਾ ਰਿਹਾ, ਪੱਥਰ ਜਿਹੜੇ ਨੇ ਉਹ ਮੰਗਾਏ ਗਏ ਨੇ। ਤਾਂ ਇਹ ਜੈਕਾਰਾ ਛੱਡਿਆ ਗਿਆ ਵਾ। ਤਾਂ ਇਹ ਘਾਟ ਦੀਆਂ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਬੁੱਢੇ ਦਰਿਆ ਤੇ ਪਹਿਲਾ ਇਸ਼ਨਾਨ ਜਿਹੜਾ ਵਾ ਉਹ ਜਲਦ ਜਿਹੜਾ ਵਾ ਬਾਬਾ ਜੀ ਨੇ ਕਿਹਾ ਕਿ ਕਰਾਇਆ ਜਾਵੇਗਾ। ਤਾਂ ਇਹ ਜਮਾਲਪੁਰ ਦੇ ਕੋਲ ਜਿਹੜਾ ਵਾ ਇਹ ਘਾਟ ਜਿਹੜਾ ਵਾ ਤਿਆਰ ਕੀਤਾ ਜਾ ਰਿਹਾ ਵਾ। ਇਸ ਤੋਂ ਪਿੱਛੋਂ ਇੱਥੋਂ ਸ਼ਹਿਰ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਸ਼ੁਰੂ ਹੁੰਦਾ ਵਾ। ਇਸ ਤੋਂ ਪਿੱਛੋਂ ਜਿਹੜੀਆਂ ਵਾ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬੁੱਢੇ ਦਰਿਆ ਤੋਂ। ਇਹ ਦਰਿਆ ਜਿਹੜਾ ਵਾ ਪਿੱਛੋਂ ਸ਼ੁਰੂ ਹੁੰਦਾ ਵਾ, ਪਿੱਛੇ ਕੋਈ ਫੈਕਟਰੀ ਜਿਹੜੀ ਆ ਉਹ ਨਹੀਂ ਹੈਗੀ ਆ। ਅ, ਪਿੱਛੇ ਜਿਹੜਾ ਅ, ਡੈਰੀਆਂ ਦਾ ਗੋਬਰ ਜਿਹੜਾ ਵਾ ਉਹ ਗਿ- ਗਿਰਦਾ ਸੀ, ਉਸ ਨੂੰ ਅ, ਬੰਦ ਕਰਾਇਆ ਗਿਆ ਵਾ। ਤਾਂ ਅਗਲੀਆਂ ਜਿਹੜੀਆਂ ਵਾ ਘਾਟ ਦੀਆਂ ਅ, ਤਸਵੀਰਾਂ ਜੋ ਤੁਹਾਨੂੰ ਦਿਖਾਵਾਂਗੇ ਕਿ ਘਾਟ ਅੱਗੇ ਤਿਆਰ ਕੀਤਾ ਜਾ ਰਿਹਾ ਵਾ। ਅੱਗੇ ਫੈਕਟਰੀਆਂ ਨੇ, ਅਗਰ ਹ- ਫੈਕਟਰੀਆਂ ਦਾ ਪਾਣੀ ਇਸ ਦੇ ਵਿੱਚ ਗਿਰਦਾ ਵਾ ਤਾਂ ਅੱਗੇ ਜ਼ਿੰਮੇਵਾਰੀ ਜਿਹੜੀ ਆ ਪ੍ਰਸ਼ਾਸਨ ਅ, ਦੀ ਹੋਵੇਗੀ, ਤਾਂ ਕਾਨੂੰਨੀ ਕਾਰਵਾਈ ਜਿਹੜੀ ਬਾਬਾ ਜੀ ਨੇ ਕਿਹਾ ਕਿ ਕੀਤੀ ਜਾਵੇਗੀ। ਤਾਂ ਜਲਦ ਇਸ ਘਾਟ ਨੂੰ ਅ, ਸ਼ੁਰੂ ਕਰਾਉਣ ਦੇ ਲਈ ਅ, ਕੰਮ ਜਿਹੜਾ ਵਾ ਤੇਜ਼ੀ ਨਾਲ ਕੀਤਾ ਜਾ ਰਿਹਾ ਵਾ। ਬਾਬਾ ਜੀ ਨੇ ਕਿਹਾ ਕਿ ਜਲਦ ਹੀ ਇਸ ਘਾਟ ਤੇ ਜਿਹੜਾ ਵਾ ਇਸ਼ਨਾਨ ਜਿਹੜਾ ਵਾ ਕਰਾਇਆ ਜਾਵੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.